ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਅਸੀਂ ਫੇਰ ਤੁਹਾਡੇ ਲਈ ਈਵਨਿੰਗ ਵਾਲੀ ਸੰਡੇ ਸੇਲ ਦੇ ਸੂਟ ਲੈ ਕੇ ਆਉਂਦੇ ਹਾਂ ਜੀ। ਪਾਰਟੀ ਵੇਅਰ ਸੂਟ ਹੈ ਜੀ, 500 ਤੋਂ ਲੈ ਕੇ 1500 ਦੇ ਵਿੱਚ ਵਿੱਚ ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਹੈ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਸ਼ਰਟ ਚੈੱਕ ਕਰੋ ਜੀ, ਪਿਓਰ ਸਿਲਕ ਸੋਨਾ ਚਾਂਦੀ ਸ਼ਰਟ ਹੈ ਜੀ। ਇਹਨੂੰ ਸੋਨਾ ਚਾਂਦੀ ਸੂਟ ਨਾਲ ਜਾਣਿਆ ਜਾਂਦਾ ਜੀ। ਬਨਾਰਸੀ ਸਟਾਈਲ ਸੂਟ ਹੈ ਜੀ। ਸੂਟ ਦੇ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਤੇ 2.5 ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1098, 1098 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ। 5 ਮੀਟਰ ਪਿਓਰ ਵਿਸਕੋਸ ਜਾਰਜਟ ਦਾ ਤੁਹਾਨੂੰ ਸੂਟ ਮਿਲੂਗਾ। ਘੇਰੇ ਤੇ ਵੀ ਬਹੁਤ ਪਿਆਰਾ ਵਰਕ ਹੋਇਆ ਹੋਇਆ, ਬਹੁਤ ਪਿਆਰਾ ਹੈਵੀ ਸੂਟ ਬਣਿਆ ਹੋਇਆ ਜੀ। ਬਾਟਮ ਤੇ ਵੀ ਵਰਕ ਮਿਲੂਗਾ, ਬਾਜੂ ਤੇ ਵੀ ਵਰਕ ਮਿਲੂਗਾ। ਕੰਟਰਾਸਟ ਨਾਲ ਦੁਪੱਟਾ ਲਾਇਆ ਹੋਇਆ। ਜਿੱਦਾਂ ਤੁਸੀਂ ਪਿੱਕ 'ਚ ਦੇਖ ਰਹੇ ਆ, ਤੁਸੀਂ ਉੱਦਾਂ ਸੂਟ ਨੂੰ ਸਟਿਚ ਕਰਾਇਓ, ਸੂਟ ਦੀ ਲੁੱਕ ਬਹੁਤ ਪਿਆਰੀ ਆਊਗੀ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਤੇ ਕਲਰ, ਦੁਪੱਟੇ ਦਾ ਕਲਰ ਦੇਖੋ ਕਿੰਨਾ ਪਿਆਰਾ ਨਾਲ ਕੰਟਰਾਸਟ ਲਾਇਆ ਹੋਇਆ। ਸੂਟ ਦਾ ਪ੍ਰਾਈਜ਼ ਹੈਗਾ ਜੀ 990, 990 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਸੈਂਡ ਕਰੀ ਜਾਇਆ ਕਰੋ ਜੀ, ਫਿਰ ਸਟਾਕ ਖਤਮ ਹੋ ਜਾਂਦਾ ਜੀ। ਬਹੁਤ ਵਧੀਆ ਸੰਡੇ ਸੇਲ 'ਚ ਸੂਟ ਕੱਢੇ ਆ। ਜਿਵੇਂ ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਜਾਂਦਾ, ਉਹ ਅਸੀਂ ਸੰਡੇ ਸੇਲ ਵਿੱਚ ਕੱਢ ਦਿੰਦੇ ਹਾਂ। ਇਹੀ ਸੂਟ ਜੇ ਸਾਤੋਂ ਤੁਸੀਂ 2 ਦਿਨ, 4 ਦਿਨ ਜਾਂ ਮੰਡੇ ਮੰਗੂਗੇ ਤਾਂ ਸੂਟ ਤੁਹਾਨੂੰ 1500 ਦਾ ਮਿਲੂਗਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈਗਾ ਜੀ, ਪਿਓਰ ਕਰੇਬ ਦਾ ਸੂਟ ਹੈ ਜੀ। 5 ਮੀਟਰ ਦੀ ਕੱਟ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਸ਼ਰਟ ਦੀ ਲੈਂਥ ਬਣਾਇਓ ਜੀ। ਥਰੈਡ ਵਰਕ ਹੋਇਆ ਵਾ, ਹੈਂਡ ਵਰਕ ਹੋਇਆ ਵਾ। ਦੁਪੱਟੇ ਤੁਹਾਨੂੰ ਚਨੌਨ ਦਾ ਮਿਲੂਗਾ, ਟੂ ਸਾਈਡ ਵਰਕ ਮਿਲੂਗਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ 899। 899 ਵਿੱਚ ਤੁਹਾਨੂੰ ਇੰਨਾ ਪਿਆਰਾ ਹੈਵੀ ਵਰਕ ਵਾਲਾ ਸੂਟ ਦੇ ਰਹੇ ਹਾਂ। ਜਲਦੀ ਤੋਂ ਜਲਦੀ ਸਕਰੀਨ ਸ਼ਾਟ ਖਿੱਚੀ ਜਾਓ, ਸੂਟ ਬੁੱਕ ਕਰੀ ਜਾਓ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਐਦਾਂ ਨਾ ਹੋਵੇ ਕਿ ਜਦ ਤੱਕ ਤੁਸੀਂ ਵੀ ਸੂਟ ਸਿਲੈਕਟ ਕਰੋ, ਸੂਟ ਖਤਮ ਹੋ ਜਾਣ। ਇਸ ਕਰਕੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। 5 ਮੀਟਰ ਦੀ ਸੂਟ ਦੀ ਕੱਟ ਹੈ ਜੀ। ਥਰੈਡ ਵਰਕ ਹੋਇਆ ਵਾ ਬਹੁਤ ਪਿਆਰਾ। ਦੁਪੱਟੇ ਦੇ ਟੂ ਸਾਈਡ ਤੁਹਾਨੂੰ ਥਰੈਡ ਵਰਕ, ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ ਮਿਲੂਗੀ ਜੀ। ਐਦਾਂ ਦਾ ਸੂਟ ਤੁਸੀਂ ਕਿਤੋਂ ਵੀ ਟਰਾਈ ਕਰ ਲਿਓ ਜੀ, ਇੰਨੇ ਘੱਟ ਰੇਟ ਵਿੱਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲੂਗਾ ਜੀ। ਸੂਟ ਦੇਖਣਾ ਜਾਂ ਲੈਣਾ ਦੋਨੇ ਚੀਜ਼ਾਂ ਵਿੱਚ ਫਰਕ ਹੁੰਦਾ। ਲੈਣਾ ਹਰ ਵਾਰੀ ਆਪਾਂ ਨਹੀਂ ਲੈ ਸਕਦੇ, ਤਾਂ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਐਂਡ ਤੱਕ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 948। 948 ਸੂਟ ਦਾ ਪ੍ਰਾਈਜ਼ ਹੈ ਜੀ। 5 ਮੀਟਰ ਪਿਓਰ ਬਚਿੱਤਰਾ ਸਿਲਕ ਦੀ ਸੂਟ ਮਿਲੂਗਾ ਤੁਹਾਨੂੰ। ਬਚਿੱਤਰਾ ਸਿਲਕ ਬੜਾ ਪਿਆਰਾ ਕੱਪੜਾ ਹੁੰਦਾ ਜੀ। ਮੈਂ ਖੁਦ ਵੀ ਇਹਦੇ ਨਾਲ ਦਾ ਮਹਿੰਦੀ ਕਲਰ ਦਾ ਸੂਟ ਸਟਿਚ ਕੀਤਾ ਹੈ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 948। 948 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। 5 ਮੀਟਰ ਦੀ ਕੱਟ ਮਿਲੂਗੀ, ਬਚਿੱਤਰਾ ਸਿਲਕ ਦਾ ਸੂਟ ਮਿਲੂਗਾ ਜੀ। 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਬਚਿੱਤਰਾ ਸਿਲਕ ਦਾ। ਟੂ ਸਾਈਡ ਵਰਕ ਹੋਇਆ ਵਾ ਜੀ, ਟੂ ਸਾਈਡ, ਇਹ ਨਾ ਮੈਂ ਕਹਿੰਦੀ ਫੋਰ ਸਾਈਡ, ਟੂ ਸਾਈਡ ਲੜਾਂ ਪਰ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 948 ਰੁਪਈਆ। 948 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਦੇ ਕਿਆ ਕਹਿਣੇ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਹੈ ਜੀ। ਮੈਂ ਕਿਸੇ ਫੰਕਸ਼ਨ ਤੇ ਜਾਣਾ ਸੀ, ਮਹਿੰਦੀ ਕਲਰ ਦਾ ਮੈਂ ਮਹਿੰਦੀ ਵਾਸਤੇ ਸੂਟ ਰੈਡੀ ਕਰਿਆ ਇਹਦੇ ਨਾਲ ਦਾ, ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਲੌਂਗ ਸ਼ਰਟ ਰੱਖ ਕੇ ਨਾਲ ਪਲਾਜ਼ੋ ਰੈਡੀ ਕਰਿਆ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈ ਜੀ। ਤੁਸੀਂ ਲਾਈਨਿੰਗ ਲਵਾਉਣੀ ਚਾਹੁੰਦੇ ਆ, ਗੱਲ ਅਲੱਗ ਹੈ, ਜਾਣੀ ਕਿ ਮੈਂ ਸ਼ਰਟ ਵਿੱਚ ਲਾਈਨਿੰਗ ਲਵਾਈ ਆ, ਕਿਉਂਕਿ ਇਹ ਥੋੜ੍ਹਾ ਮਤਲਬ ਜਿਵੇਂ ਗਰਮੀਆਂ ਜਿਹੀਆਂ ਸਟਾਰਟ ਹੁੰਦੀਆਂ ਨਾ, ਉਸ ਟਾਈਮ ਵੀ ਇਹ ਕੱਪੜਾ ਆਪਾਂ ਪਾ ਸਕਦੇ ਹਾਂ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਇਹ ਜੀ, ਇੱਦਾਂ ਨਹੀਂ ਹੈ ਵੀ ਦੁਪੱਟੇ ਦੀ ਚੌੜਾਈ ਘੱਟ ਹੈ। ਦੁਪੱਟਾ ਬਹੁਤ ਹੀ ਪਿਆਰਾ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਉਸ ਤੋਂ ਬਾਅਦ ਜੀ ਕਲਰ ਚੈੱਕ ਕਰੀ ਜਾਓ ਜੀ, ਬਹੁਤ ਪਿਆਰੇ ਕਲਰ ਆ। ਲੈਣ ਦੇਣ ਲਈ ਵੀ ਤੁਸੀਂ ਇਹ ਸੂਟ ਸਾਤੋਂ ਬਾਏ ਕਰ ਸਕਦੇ ਆ। ਇੱਕ ਵੀਡੀਓ 'ਚੋਂ ਜੇ ਚਾਰ ਸੂਟ ਤੁਸੀਂ ਸਾਤੋਂ ਇਕੱਠੇ ਬਾਏ ਕਰਦੇ ਆ, ਤਾਂ ਤੁਹਾਨੂੰ ਹੋਰ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਅਗਲਾ ਸੂਟ ਚੈੱਕ ਕਰੋ ਜੀ। 5 ਮੀਟਰ ਦੀ ਪਸ਼ਮੀਨੇ ਦੀ ਤੁਹਾਨੂੰ ਕੱਟ ਮਿਲੂਗੀ ਜੀ 5 ਮੀਟਰ ਦੀ, ਤੇ ਪਸ਼ਮੀਨੇ ਦਾ ਹੀ ਤੁਹਾਨੂੰ ਸ਼ਾਲ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 748। 748 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ ਜੀ। ਇਹ ਪਸ਼ਮੀਨੇ ਦਾ ਸੂਟ ਹੈ ਜੀ, ਪਸ਼ਮੀਨੇ ਦਾ, ਪਸ਼ਮੀਨੇ ਦੀ ਉਹ ਨਾਲ ਸ਼ਾਲ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 748। 748 ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ। ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਤੁਸੀਂ WhatsApp ਤੇ ਮੈਸੇਜ ਵੀ ਕਰ ਸਕਦੇ ਆ, ਕਾਲ ਵੀ ਕਰ ਸਕਦੇ ਆ ਜੀ। ਬਹੁਤ ਵਧੀਆ ਪਸ਼ਮੀਨਾ ਹੈ, ਪਸ਼ਮੀਨੇ ਤੇ ਕੋਈ ਬੂਰ ਨਹੀਂ ਆਉਣਾ ਜੀ, ਇਹਦੀ ਗਾਰੰਟੀ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 748। 748 ਵਿੱਚ ਤੁਹਾਨੂੰ ਇੰਨਾ ਪਿਆਰਾ ਪਸ਼ਮੀਨੇ ਦਾ ਸੂਟ ਦੇ ਰਹੇ ਆ, ਓਨਲੀ ਸੰਡੇ ਸੇਲ ਵਿੱਚ। ਜਿਵੇਂ ਸਿੰਗਲ ਸਿੰਗਲ ਪੀਸ ਰਹਿਣ ਕਰਕੇ ਸਾਡੇ ਕੋਲ ਦਿਖਾਉਣ ਦੀ ਕੋਈ ਆਪਸ਼ਨ ਨਹੀਂ ਰਹਿੰਦੀ, ਤਾਂ ਕਰਕੇ ਅਸੀਂ Single single piece Sunday sale ਵਿੱਚ ਕੱਢ ਦਿੰਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ। 748 ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਜਲਦੀ ਤੋਂ ਜਲਦੀ ਆਪਣੇ ਸੂਟ ਪਸੰਦ ਕਰੀ ਜਾਓ, ਸਕਰੀਨਸ਼ਾਟ ਸੈਂਡ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ। ਪਸ਼ਮੀਨੇ ਦੇ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, ਪਸ਼ਮੀਨੇ ਦੀ ਉਹ ਨਾਲ ਸ਼ਾਲ ਹੈ ਜੀ। 748 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲੂਗਾ। ਸੂਟ ਦੇ ਕਿਆ ਕਹਿਣੇ, ਕਲਰ ਬਹੁਤ ਹੈ ਜੀ। ਇੱਦਾਂ ਨਹੀਂ ਹੈ ਵੀ ਤੁਸੀਂ ਕਲਰ ਚੂਜ਼ ਕਰਨ ਲੱਗੇ ਤੁਹਾਨੂੰ ਕੰਫਿਊਜ਼ਨ ਹੋਊਗੀ ਜੀ, ਕਲਰ ਬਹੁਤ ਪਿਆਰੇ ਆ। ਉਸ ਤੋਂ ਪਹਿਲਾਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। 5 ਮੀਟਰ ਦੀ ਪਿਓਰ ਕਰੇਬ ਦਾ ਤੁਹਾਨੂੰ ਸੂਟ ਮਿਲੂਗਾ। ਬਾਟਮ ਤੁਹਾਨੂੰ ਸਟਾਈਲ ਫੈਂਸੀ ਮਿਲੂਗੀ ਜੀ। ਦੁਪੱਟਾ ਤੁਹਾਨੂੰ 2.5 ਮੀਟਰ ਮਿਲੂਗਾ ਚਨੌਨ ਦਾ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ, ਬੁਟੀਕ ਸਟਾਈਲ, ਕਲਰ ਬਹੁਤ ਪਿਆਰਾ ਹੈ। ਜਿੱਦਾਂ ਤੁਹਾਨੂੰ ਪਿੱਕ ਤੇ ਸ਼ੋਅ ਹੋ ਰਿਹਾ, ਇੱਦਾਂ ਬਣ ਕੇ ਰੈਡੀ ਹੋਣਾ ਜੀ। 1098 ਸੂਟ ਦਾ ਪ੍ਰਾਈਜ਼ ਹੈ ਜੀ, 1098। ਬਹੁਤ ਪਿਆਰੀ ਪੀਕੌਕ ਬਣੇ ਹੋਏ ਆ ਜੀ, ਬਹੁਤ ਜ਼ਿਆਦਾ ਸੋਹਣੇ। ਜਲਦੀ ਤੋਂ ਜਲਦੀ ਆਪਣੇ ਸੂਟ ਆਰਡਰ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਇੰਨਾ ਹੈਵੀ ਸੂਟ ਹੈ ਜੀ, ਇਹ ਵੀ ਅਸੀਂ ਅੱਜ ਸੇਲ ਦੇ ਰੇਟ ਵਿੱਚ ਕੱਢ ਰਹੇ ਹਾਂ। ਵੈਲਵਟ ਦਾ ਸੂਟ ਹੈ, ਬਹੁਤ ਹੀ ਪਿਆਰਾ ਹੈਵੀ ਸ਼ਾਲ ਹੈ ਨਾਲ ਵੈਲਵਟ ਦੀ, ਤੇ ਉਸ ਤੋਂ ਬਾਅਦ ਥ੍ਰੈਡ ਵਰਕ ਹੋਇਆ ਵਾ ਸਾਰੇ ਸੂਟ ਤੇ, ਸਟੋਲ ਤੇ ਵੀ ਤੇ ਸੂਟ ਤੇ ਵੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1900 ਰੁਪਈਆ। 1900 ਰੁਪਏ ਵਿੱਚ ਤੁਹਾਨੂੰ ਇੰਨਾ ਪਿਆਰਾ ਵੈਲਵਟ ਦਾ ਸੂਟ ਦੇ ਰਹੇ ਹਾਂ ਅੱਜ ਦੀ ਡੇਟ ਲਈ। ਅੱਜ ਦੀ ਡੇਟ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਇਸ ਵੀਡੀਓ 'ਚੋਂ ਸੂਟ ਓਕੇ ਕਰਨਗੀਆਂ, ਉਹਨਾਂ ਨੂੰ ਏਸੀ ਰੇਟ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1900 ਰੁਪਈਆ। 1900 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਪੂਰਾ ਹੈਵੀ ਵਰਕ ਹੋਇਆ ਵਾ, ਥ੍ਰੈਡ ਵਰਕ ਹੋਇਆ ਵਾ ਸਾਰੇ ਸੂਟ ਤੇ। ਬਹੁਤ ਹੀ ਪਿਆਰਾ ਸੂਟ ਦੀ ਲੁੱਕ ਬਣ ਕੇ ਆਉਣੀ ਆ, ਕਿਆ ਕਹਿਣੇ। ਜਿਸ ਦਿਨ ਤੁਸੀਂ ਸੂਟ ਵੇਅਰ ਕਰਨਗੇ ਜੀ, ਸਾਰੇ ਤੁਹਾਡੇ ਕਿੰਨ ਦੇਖਣਗੇ ਜੀ, ਇੰਨੀ ਸੋਹਣੀ ਸੂਟ ਦੀ ਲੁੱਕ ਬਣ ਕੇ ਆਉਣੀ ਆ। Thank you so much video ਨੂੰ ਇੰਨਾ ਪਿਆਰ ਦੇਣ ਲਈ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।